ਤੇ ਜੀ ਅੱਜ ਆਪਾਂ ਪਿੰਡ ਆਏ ਹਾਂ ਮੌੜ ਮੰਡੀ ਦੇ ਮੌੜ ਕਲਾਂ ਪਿੰਡ। ਇੱਥੇ ਅੰਨਪੂਰਨਾ ਮੁਹਿੰਮ ਤਹਿਤ ਇੱਕ ਘਰ ਦਾ ਸਰਵੇ ਕਰਨ ਆਏ ਹਾਂ ਜੀ। ਸਾਨੂੰ ਕਿਸੇ ਵੀਰ ਨੇ ਦੱਸ ਪਾਈ ਸੀਗੀ ਵੀ ਇਹ ਘਰ ਬਹੁਤ ਹੀ ਜ਼ਿਆਦਾ ਲੋੜਵੰਦ ਹੈ ਅਤੇ ਜੋ ਇਹਨਾਂ ਦੀ ਸਥਿਤੀ ਘਰ ਦੀ ਬਹੁਤ ਨਾਜ਼ੁਕ ਹੈ। ਰੋਟੀ ਦਾ ਜੋ ਗੁਜ਼ਾਰਾ ਹੈ ਉਹਨਾਂ ਦਾ ਉਹ ਨਾ ਬਰਾਬਰ ਹੀ ਚੱਲਦਾ ਹੈ, ਜਿਸ ਕਰਕੇ ਅਸੀਂ ਆਪਾਂ ਇਹਨਾਂ ਦੇ ਵਿੱਚ ਆਏ ਹਾਂ ਅਤੇ ਇੱਥੇ ਘਰ ਵਿੱਚ ਇਕੱਲੀ ਮਾਤਾ ਜੀ ਰਹਿੰਦੀ ਹੈ, ਜਿਨ੍ਹਾਂ ਦਾ ਨਾਂ ਹੈ ਹਰਬੰਸ ਕੌਰ। ਇੱਕ ਉਹਨਾਂ ਦਾ ਪੁੱਤਰ ਹੈ ਜਿਹਦੀ ਦਿਮਾਗੀ ਹਾਲਤ ਸੈੱਟ ਨਹੀਂ ਹੈ, ਉਹਦਾ ਇਲਾਜ ਚੱਲਦਾ ਹੈ। ਇਹ ਇਹਨਾਂ ਦੀ ਦੇਖ ਸਕਦੇ ਹੋ ਤੁਸੀਂ ਰਸੋਈ ਹੈਗੀ ਆ, ਓਪਨ 'ਚ ਰਸੋਈ ਹੈਗੀ ਆ, ਕੋਈ ਛੱਤ ਨਹੀਂ ਰਸੋਈ ਦੀ। ਜੇ ਕੱਲ੍ਹ ਨੂੰ ਕੋਈ ਬਾਰਿਸ਼ ਜਾਂ ਕੋਈ ਮੀਂਹ ਹਨੇਰੀ ਆਉਂਦਾ ਹੈ ਤਾਂ ਰੋਟੀ ਦਾ ਹੀ ਬਹੁਤ ਔਖਾ ਹੋ ਜਾਂਦਾ ਇਹਨਾਂ ਨੂੰ। ਆਹ ਕਮਰਾ ਦਿਖਾ ਦਿੰਦੇ ਹਾਂ ਤੁਹਾਨੂੰ ਆਪਾਂ ਜੀ। ਇਹ ਕਮਰਾ ਹੈਗਾ ਜੀ, ਨਾ ਤਾਂ ਕੋਈ ਖਿੜਕੀ ਇਹਨਾਂ ਦੇ, ਨਾ ਕੋਈ ਦਰਵਾਜ਼ਾ ਹੈਗਾ ਜੀ। ਇਹ ਆਹ ਦੇਖ ਸਕਦੇ ਹੋ ਚਾਦਰਾਂ ਤਾਣ ਕੇ ਕਿਸ ਤਰ੍ਹਾਂ ਇਹ ਆਪਣੀ ਮਾਤਾ ਟਾਈਮ ਪਾਸ ਕਰ ਰਹੀ ਆ। ਬਹੁਤ ਨਾਜ਼ੁਕ ਹਾਲਤ ਹੈ ਜੀ, ਜਿੰਨੀ ਕਹਿ ਸਕਦੇ ਹੋ ਉਨੀ। ਇਹ ਘਰ ਦੀ ਤੁਸੀਂ ਹਾਲਾਤ ਦੇਖ ਸਕਦੇ ਹੋ ਅੰਦਰੋਂ। ਇਹ ਲਗਾਇਆ ਹੋਇਆ ਜੀ ਵੀ ਬਾਰਿਸ਼ਾਂ 'ਚ ਚੋਵੇ ਨਾ ਪਾਣੀ, ਛੱਤ ਵੀ ਖਸਤਾ ਹੋਈ ਪਈ ਹਾਲਾਤ ਤੇ ਬਹੁਤ ਹੀ ਨਾਜ਼ੁਕ ਸਥਿਤੀ ਆ। ਦੇਖੋ ਇੱਕ ਕਮਰਾ ਹੈਗਾ ਜੀ, ਇਹਦੇ ਵਿੱਚ ਬੜੀ ਮੁਸ਼ਕਿਲ ਨਾਲ ਟਾਈਮ ਪਾਸ ਕਰਦੇ ਹਨ। ਰੋਟੀ ਪਾਣੀ ਵੀ ਕਦੇ ਮਿਲਦਾ ਹੈ, ਕਦੇ ਨਹੀਂ ਮਿਲਦਾ, ਬੜੇ ਔਖੇ ਗੁਜ਼ਾਰਾ ਕਰ ਰਹੇ ਹਨ। ਕਮਰਾ ਹੈਗਾ ਦੂਜਾ ਇਹਨਾਂ ਦਾ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਸ ਨਾਂ ਦੇ ਬਰਾਬਰ ਹੀ ਹੈਗੇ। ਆਹ ਮੰਜੇ ਹੈਗੇ ਜੀ, ਜੋ ਵੀ ਇਹਨਾਂ ਦਾ ਕੋਈ ਟੁੱਟਿਆ ਭੱਜਿਆ ਮੰਜਾ ਹੈਗਾ, ਪਤਾ ਨਹੀਂ ਵਿਚਾਰੇ ਕਿਸ ਤਰ੍ਹਾਂ ਟਾਈਮ ਪਾਸ ਕਰਦੇ ਹਨ। ਛੱਤਾਂ ਵੀ ਖਸਤਾ ਹਾਲਾਤ ਨੇ ਇਹਨਾਂ ਦੀ, ਬੜੀ ਦਰਦਨਾਕ ਸਥਿਤੀ ਹੈ। ਸੁਖਵਿੰਦ ਹਰਬੰਸ ਕੌਰ, ਪਤੀ ਦਾ ਨਾਮ ਅਮਰਜੀਤ ਸਿੰਘ, ਮੌੜ ਕਲਾਂ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ। ਇਹ ਆਪਣੇ ਮਾਤਾ ਜੀ ਹਨ ਹਰਬੰਸ ਕੌਰ ਜੀ।